ਖੁੱਡੀਆਂ ਖੜੇ ਐ, ਬੀਬਾ ਹਰਸਿਮਰਤ ਬਾਦਲ ਖੜੀ ਐ, ਜਿੰਨੇ ਵੀ ਬੀਬਾ ਦੇ ਨਾਲ ਅਟੈਚ ਹੈ, ਮੈਂ ਉਹਨਾਂ ਨੂੰ ਪੁੱਛਦਾ ਵੀ ਉਹਨਾਂ ਕੋਲੇ ਕੋਈ ਬੀਬਾ ਦਾ ਪਰਸਨਲ ਨੰਬਰ ਹੈ? ਕੱਲ ਨੂੰ ਮੇਰੇ ਪਿੰਡ 'ਚ ਕਿਸੇ ਬੰਦੇ ਨੂੰ ਕੰਮ ਪੈਂਦਾ ਹੈ, ਉਹ ਦੱਸੋ ਕਿਹਨੂੰ ਫੋਨ ਕਰਨਗੇ, ਕਿਹਦੇ ਕੋਲੇ ਜਾਣਗੇ? ਸਿੱਧੂ ਸਾਹਿਬ ਦਾ ਜਿਹੜਾ ਨੰਬਰ ਹੈ ਪਿਛਲੇ 30-40 ਸਾਲਾਂ ਤੋਂ ਇੱਕੋ ਹੀ ਨੰਬਰ ਹੈ, 94172 72172। ਆਪ ਚੱਕਦੇ ਆ, ਬੈਕ ਕਾਲ ਕਰਦੇ ਆ, ਨਹੀਂ ਫੋਨ ਹੁੰਦਾ ਬਿਜੀ ਹੁੰਦੇ ਆ ਤਾਂ ਬੈਕ ਕਾਲ ਕਰਦੇ ਆ। ਬਾਈ ਨੇਮ ਕੱਲੇ ਕੱਲੇ ਬੰਦੇ ਨੂੰ ਮੇਰੇ ਪਿੰਡ ਦੇ ਨੂੰ ਉਹ ਜਾਣਦੇ ਆ। ਨਿੱਜੀ ਪਿਆਰ ਬਣਿਆ ਹੋਇਆ ਉਹਨਾਂ ਦਾ, ਆਮ ਆਪਦਾ ਘਰ ਬਣਿਆ ਹੋਇਆ ਹੈਗਾ। ਲੋਕਾਂ ਦੇ ਸੇਵਾਦਾਰ ਤੇ ਨਿੱਜੀ ਤੌਰ ਤੇ ਬਾਈ ਨੇਮ ਜਾਣਨ ਵਾਲੇ ਲੀਡਰ ਹੈ। ਪਹਿਲੀ ਵਾਰ ਜਿਹੜੇ ਆ ਨੀਂਹ ਪੱਥਰਾਂ ਦੀ ਰੀਤ ਚਲਾਈ ਹੈ ਪਿੰਡ ਜਗਰਾਮ ਤੀਰਥ 'ਚ, ਇੱਕ ਦਿਨ 'ਚ 10-11 ਨੀਂਹ ਪੱਥਰ ਧਰ ਕੇ ਰਵਾਇਤ ਸ਼ੁਰੂ ਕੀਤੀ ਸੀ ਸਿੱਧੂ ਸਾਹਿਬ ਨੇ। ਬਹੁਤ ਵੱਡੀ, ਬਹੁਤ ਵੱਡੀ ਸਕੂਲ ਨੂੰ ਦੇਣ ਦਿੱਤੀ, ਜਿਹਦੇ ਵਿੱਚ 50 ਲੱਖ ਦੀ ਪਹਿਲੀ ਗ੍ਰਾਂਟ ਸੀਗੀ ਸਰਕਾਰੀ ਹਾਈ ਸਕੂਲ ਨੂੰ। ਸਾਡੇ ਸਿੱਧੂ ਸਾਹਿਬ ਦੀ ਪਹਿਲੀ ਦੇਣ ਹੈ। ਜਿੰਨੀ ਬਿਲਡਿੰਗ ਪਿਛਲੇ 50-60 ਸਾਲਾਂ 'ਚ ਬਣੀ ਸੀ ਤੇ ਇਹਨਾਂ ਨੇ 2 ਸਾਲਾਂ 'ਚ ਤਿਆਰ ਕਰਵਾਤੀ ਸੀ। ਵਧੀਆ ਮਿਲਣਸਾਰ ਹੈ, ਭਰਾਵਾਂ ਦੇ ਤੌਰ ਤੇ ਵਰਤਦੇ ਆ, ਪਰਿਵਾਰ ਦੇ ਤੌਰ ਤੇ ਵਰਤਦੇ ਆ, ਦੁੱਖ ਦੇ ਸੁੱਖ ਦੇ ਹਰ ਇੱਕ ਨਾਲ ਖੜਦੇ ਆ। ਜਿਹੜੇ ਬੰਦੇ ਦੀ ਇੱਕ ਵਾਰ ਬਾਂਹ ਫੜ ਲਈ, ਉਸ ਤੋਂ ਬਾਅਦ ਉਹ ਬੰਦਾ ਸਿੱਧੂ ਸਾਹਿਬ ਤੋਂ ਦੂਰ ਨਹੀਂ। ਕੱਲੇ ਕੱਲੇ ਬੰਦੇ ਨੂੰ 250 ਕਨੈਕਸ਼ਨ ਖੇਤਾਂ ਵਾਲੀਆਂ ਮੋਟਰਾਂ ਦੇ ਦਿੱਤੇ ਆ ਜੀ, ਖਾਲੇ ਬਣਵਾਏ ਆ। ਮੇਰੇ ਪਿੰਡ ਦੀ ਜਿੰਨੀ ਵੀ ਸੜਕ ਬਣੀ ਹੈ, ਰੋਡ ਬਣੀ ਹੈ, ਉਹ ਸਾਰੇ ਸਿੱਧੂ ਸਾਹਿਬ ਦੇ ਟਾਈਮ 'ਚ ਬਣੀਆਂ ਹੋਈਆਂ ਨੇ। ਫਿਰਨੀਆਂ ਲਾ ਲਓ, ਪਿੰਡ 'ਚ ਗੁਰੂ ਘਰਾਂ ਨੂੰ ਸੜਕਾਂ ਲਾ ਲਓ, ਜਿੰਨੀਆਂ ਸੜਕਾਂ ਬਣੀਆਂ ਉਹ ਸਿੱਧੂ ਸਾਹਿਬ ਦੇ ਥਰੂ ਬਣੀਆਂ, ਉਹਨਾਂ ਦੇ ਨੀਂਹ ਪੱਥਰਾਂ ਨਾਲ ਬਣੀਆਂ। ਇਹ ਸਰਕਾਰ ਦੇ ਟਾਈਮ 'ਚ ਹੀ ਤਿੰਨ ਵਾਰੀ ਫਸਲ ਮਰ ਗਈ। ਕੱਲੇ ਅਸੀਂ ਨਹੀਂ ਕਹਿੰਦੇ, ਆਲ punjab 'ਚ ਪਤਾ ਕਰ ਲਓ ਵੀ ਕਿਸੇ ਨੂੰ ਇਹਨਾਂ ਨੇ ਨਵਾਂ ਪੈਸਾ ਇੱਕ ਦਿੱਤਾ ਹੋਵੇ। ਚੰਨੀ ਸਰਕਾਰ ਸੀਗੀ, ਕੱਚੀ ਫਸਲ ਸੀ, ਚੰਨੀ ਸਰਕਾਰ ਨੇ ਉਦੋਂ ਵੀ 18,000 ਰੁਪਈਆ ਦਿੱਤਾ। ਕੱਚੀ ਫਸਲ ਦਾ ਵੀ ਨਹੀਂ ਕਦੇ ਕੋਈ ਸਰਕਾਰ ਕੱਚੀ ਫਸਲ ਦੇ ਮੁਆਵਜ਼ਾ ਨਹੀਂ ਦਿੰਦੀ ਹੁੰਦੀ। ਚੰਨੀ ਦੀ ਸਰਕਾਰ ਨੇ 18,000 ਰੁਪਈਆ ਦਿੱਤਾ। ਇੱਕੋ ਇੱਕ ਸਾਰੇ ਲੀਡਰਾਂ 'ਚ ਇੱਕੋ ਇੱਕ ਇਨਸਾਨ ਹੈ। ਬਾਹਲੇ ਲੀਡਰ ਕੀ ਹੈ, ਆ ਜਿਓ ਜੀ ਚੰਡੀਗੜ੍ਹ, ਉੱਥੇ ਤੁਹਾਡਾ ਕੰਮ ਕਰਾਵਾਂਗੇ। ਇਹਨਾਂ ਦਾ ਜਿਹੜਾ ਰਵੱਈਆ ਹੈ, ਇੱਥੇ ਜਿਹੜਾ ਕੁਛ ਤੁਸੀਂ ਫੋਨ ਤੇ ਕਹਿਤਾ, ਉਹ ਚੰਡੀਗੜ੍ਹ ਜਾਣ ਦੀ ਲੋੜ ਨਹੀਂ ਪੈਂਦੀ ਜੀ। ਫੋਨ ਤੇ ਜਿੰਨੇ ਕੰਮ ਕਰਾਉਂਦੇ ਆ, ਫੋਨ ਤੇ ਹੀ ਕਰਾਉਂਦੇ ਆ। ਐਦੂੰ ਚੰਗਾ ਲੀਡਰ ਰੱਬ ਦਾ ਨਾਂ ਹੈ ਜੀ। ਇੱਕੋ ਇੱਕ ਬੰਦਾ ਹੈ ਵੀ ਜਿਹੜਾ ਅਫਸਰਸ਼ਾਹੀ ਡਿਪਟੀ SHO ਨੂੰ ਆਪ ਫੋਨ ਕਰਨਾ ਹੈ, ਕਿਸੇ PA ਨੇ ਨਹੀਂ ਕਰਨਾ। ਇਹ ਬੇਦਾਗ ਜਮਾਂ ਚਿੱਟੇ ਕੁੜਤੇ ਪਜਾਮੇ ਵਾਂਗੂ ਸਾਫ਼ ਨੇ।